ਸਤਿ ਸ਼੍ਰੀ ਅਕਾਲ ਦੋਸਤੋ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਦੋਸਤੋ, ਲਗਾਤਾਰ ਜਿਹੜਾ ਆ ਤੁਸੀਂ ਸਾਡੇ DPC Punjabi ਦੇ ਉੱਤੇ ਬਹੁਤ ਸਾਰੇ ਪ੍ਰੋਗਰਾਮ ਵੇਖਦੇ ਹੋ, ਬਹੁਤ ਸਾਰੀਆਂ ਨਿਊਜ਼ ਅਪਡੇਟ ਵੀ ਅਸੀਂ ਤੁਹਾਨੂੰ ਜਿਹੜੇ ਆ ਦਿੰਦੇ ਰਹਿੰਦੇ ਆ। ਤੇ ਲਗਾਤਾਰ ਜਿਹੜਾ ਧਾਰੀਵਾਲ ਗੁਰਦਾਸਪੁਰ ਦੇ ਵਿੱਚ ਅਸੀਂ ਵਿਚਰਦੇ ਰਹਿੰਦੇ ਆ ਤੇ ਦੂਰ ਨੇੜੇ ਦੀਆਂ ਵੀ ਜਿਹੜੀਆਂ ਨੇ ਖਬਰਾਂ ਸਾਡੇ ਪੱਤਰਕਾਰਾਂ ਦੇ ਥਰੂ ਤੁਹਾਡੇ ਤੱਕ ਪਹੁੰਚਦੇ ਰਹਿੰਦੀਆਂ ਨੇ। ਧਾਰੀਵਾਲ ਜਦੋਂ ਵੀ ਮੈਂ ਜਰਨੀ ਕਰਦਾ, ਜਦੋਂ ਵੀ ਧਾਰੀਵਾਲ ਪਹੁੰਚਦਾ ਵਾਂ ਤੇ ਧਾਰੀਵਾਲ ਇਸ ਜਗ੍ਹਾ ਤੇ ਆ ਕੇ ਜਿਹੜਾ ਆ ਤਕਰੀਬਨ ਤਕਰੀਬਨ ਜਿਹੜਾ ਕੁਲਚਾ ਜ਼ਰੂਰ ਖਾਣਾ ਹੁੰਦਾ ਆ। ਭੁੱਖ ਲੱਗ ਜਾਂਦੀ ਹੈ ਕਈ ਵਾਰੀ ਦੁਪਹਿਰੇ ਕੰਮ ਕਰਦੇ ਕਰਦੇ ਤੇ ਕੁਲਚਾ ਖਾਣ ਆਪਾਂ ਜ਼ਰੂਰ ਆ ਜਾਂਦੇ ਆ। ਇਹ ਕੋਈ ਆਪਾਂ ਪੇਡ ਨਹੀਂ ਕਰਦੇ ਪਏ ਖਬਰ ਜਾਂ ਕੋਈ ਨਿਊਜ਼ ਨਹੀਂ ਕਰਦੇ ਪਏ, ਬਸ ਆਪਣਾ ਭਰਾ ਸੀ ਤੇ ਇੱਥੇ ਹਰ ਵਾਰੀ ਆ ਕੇ ਰੁਕ ਕੇ ਜਿਹੜਾ ਆ ਕੁਲਚਾ ਜਿਹੜਾ ਆ ਅਸੀਂ ਖਾਂਦੇ ਹੀ ਖਾਂਦੇ ਆ। ਤੇ ਆਪਣੇ ਭਰਾ ਕੋਲ ਮੈਂ ਪਹੁੰਚਿਆ ਤੇ ਮੇਰਾ ਦਿਲ ਕੀਤਾ ਵੀ ਯਾਰ ਮੈਂ ਨਾ ਆਪਣੀ ਜਿਹੜੀ ਚੀਜ਼ ਸਾਡੇ ਘਰ ਦੇ ਵਿੱਚ ਨਾ ਖਾਸ ਕਰਕੇ ਜਿਹੜੀ ਚੀਜ਼ ਆ ਉਹ ਆਪਾਂ ਕੀ ਕਰਦੇ ਆ ਵੀ ਕਰਾਰੀ ਸਬਜ਼ੀ ਭਾਜੀ ਜਿਹੜੀ ਅਸੀਂ ਖਾਣ ਗਿੱਝੇ ਹੋਏ ਆ। ਤੇ ਬਾਹਰ ਵੀ ਜ਼ਿਆਦਾਤਰ ਅਸੀਂ ਜਦੋਂ ਜਾਂਦੇ ਆ ਤੇ ਕਰਾਰਾਪਣ ਹੀ ਭਾਲਣ ਦੀ ਕੋਸ਼ਿਸ਼ ਕਰਦੇ ਆ। ਜੇਕਰ ਕਰਾਰਾਪਣ ਮਿਲ ਜੇ ਤੇ ਉਹਦੇ ਵਰਗੀ ਜਿਹੜੀ ਇਹ ਮੌਜ ਹੀ ਕੋਈ ਨਹੀਂ। ਤੇ ਅੱਜ ਜਿਹੜਾ ਆ ਉਹ ਮੈਂ ਤੁਹਾਨੂੰ ਇਸ ਕਰਕੇ ਭਰਾ ਦੀ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਪਿਆ ਵੀ ਧਾਰੀਵਾਲ ਬਿਲਕੁਲ ਨਹਿਰ ਦੇ ਉੱਤੇ, ਜੇਕਰ ਤੁਸੀਂ ਧਾਰੀਵਾਲ ਦੇ ਲਾਗੇ ਚਾਗੇ ਜਾਂ ਧਾਰੀਵਾਲ ਤੋਂ ਜੇ ਤੇ ਵੀਰ ਨੂੰ ਪਛਾਣ ਵੀ ਲਿਆ ਹੋਏਗਾ, ਨਾਲ ਉਹਨਾਂ ਦੇ ਪਾਪਾ ਜੀ ਵੀ, ਛੋਟਾ ਬ੍ਰਦਰ ਵੀ ਜਿਹੜਾ ਆ ਉਹ ਨਾਲ ਹੀ ਜਿਹੜਾ ਹੈਲਪ ਦੇ ਲਈ ਕੰਮ ਕਰਦੇ ਨੇ। ਤੇ ਇੱਥੇ ਜਿਹੜਾ ਆ ਛੋਲੇ ਕੁਲਚੇ, ਭਟੂਰੇ, ਸਮੋਸੇ, ਚੌਲ ਸਮੋਸੇ ਵਗੈਰਾ ਜਿਹੜੇ ਮਿਲ ਜਾਂਦੇ ਆ। ਤੇ ਲਗਾਤਾਰ ਜਿਹੜਾ ਸਾਨੂੰ 5 ਤੋਂ 7 ਸਾਲ ਹੋ ਗਏ ਇੱਥੇ ਆਉਂਦਿਆਂ, ਤੇ ਮੈਂ ਸੋਚਿਆ ਕਿ ਕਿਉਂ ਨਾ ਆਪਣੇ ਦਰਸ਼ਕਾਂ ਦੇ ਨਾਲ, ਜੇਕਰ ਸਾਡੇ ਦਰਸ਼ਕ ਵੀ ਧਾਰੀਵਾਲ ਦੇ ਵਿੱਚ ਵਿਜ਼ਿਟ ਕਰਦੇ ਆ, ਜੇ ਆਉਂਦੇ ਆ, ਤੇ ਜੇਕਰ ਉਹ ਵੀ ਕੁਝ ਚਟਪਟਾ, ਕਹਿਣ ਤੋਂ ਭਾਵ ਵੀ ਕਰਾਰਾਪਨ, ਕਰਾਰੀ ਚੀਜ਼ ਖਾਣਾ ਚਾਹੁੰਦੇ ਆ, ਕਰਾਰੇ ਜਿਹੜੇ ਛੋਲੇ ਕੁਲਚੇ ਆ ਉਹ ਖਾਣਾ ਚਾਹੁੰਦੇ ਆ, ਭਿੱਜਿਆ ਹੋਇਆ ਕੁਲਚਾ ਖਾਣਾ ਚਾਹੁੰਦੇ ਆ, ਤੇ ਇੱਕ ਵਾਰੀ ਜਿਹੜਾ ਆ ਇੱਥੇ ਭਰਾ ਦੇ ਕੋਲ ਜ਼ਰੂਰ ਆਉਣ। ਤੇ ਭਰਾ ਸਾਡੇ ਨਾਲ ਆ। ਵੀਰ ਜੀ, ਜਰਾ ਦਰਸ਼ਕਾਂ ਨੂੰ ਦੱਸਿਓ ਵੀ ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਇੱਥੇ ਕੰਮ ਕਰਦਿਆਂ?
ਇਹ ਵੀਰ ਜੀ ਬਹੁਤ ਪੁਰਾਣੀ ਦੁਕਾਨ ਹੈ। ਇਹ ਘੱਟ ਤੋਂ ਘੱਟ 70-80 ਸਾਲ ਪੁਰਾਣੀ ਦੁਕਾਨ ਹੈਗੀ ਆ। ਤੇ ਪਹਿਲਾਂ ਸਾਡੇ ਫਾਦਰ ਸਾਹਿਬ ਦੇ ਚਾਚਾ ਜੀ ਉਹ ਕੰਮ ਕਰਦੇ ਸੀ, ਉਹਨਾਂ ਦਾ ਨਾਮ ਹੁੰਦਾ ਸੀ ਪ੍ਰੇਮ ਛੋਲਿਆਂ ਵਾਲਾ, ਉਹ ਕਾਫੀ ਮਸ਼ਹੂਰ ਸੀ। ਤੇ ਲੋਕੀ ਉਹਨਾਂ ਕੋਲ ਪਿੰਡੋਂ ਰੋਟੀਆਂ ਰਾਟੀਆਂ ਲੈ ਕੇ ਆ ਜਾਂਦੇ, ਛੋਲੇ ਛੋਲੇ ਖਾਂਦੇ ਰਹਿੰਦੇ ਆ ਕੇ। ਤੇ ਹੁਣ ਤੇ ਉਹ ਗੱਲ ਹੀ ਨਹੀਂ ਆ। ਤੇ ਹੁਣ ਪੁਰਾਣੇ ਬੰਦੇ ਜਿਹੜੇ ਫਿਰ ਵੀ ਹੱਲੇ ਸਾਡੇ ਕੋਲ ਆਉਂਦੇ ਆ, ਤੋਂ ਦੂਰ ਦੂਰ ਤੋਂ ਵੀ ਆਉਂਦੇ ਆ, ਪਿੰਡਾਂ ਲਾਗੇ ਲਾਗੇ ਜਿੰਨੇ ਵੀ ਪਿੰਡ ਹੈਗੇ ਆ ਉਹ ਸਾਰੇ ਸਾਡੇ ਕੋਲ ਆਉਂਦੇ ਹੈਗੇ ਆ। ਬੜਾ ਮਾਣ ਪਿਆਰ ਸਤਿਕਾਰ ਨਾਲ ਆਉਂਦੇ ਆ। ਚਲੋ ਉਹਨਾਂ ਦੇ ਸਦਕਾ ਚਲੋ ਟਾਈਮ ਪਾਸ ਹੋ ਜਾਂਦਾ, ਉਹਨਾਂ ਦੇ ਪੈਰਾਂ ਪਿੱਛੇ ਰੋਟੀ ਪਾਣੀ ਮਿਲੀ ਜਾਂਦਾ। ਸ਼ੁਕਰ ਆ ਮਾਲਕ ਦਾ, ਚਲੋ ਵੀ ਰੋਟੀ ਪਾਣੀ ਵਧੀਆ ਮਿਲੀ ਜਾਂਦਾ।
ਅਸੀਂ ਨਾ ਕੁਲਚੇ ਬਾਹਰੋਂ ਬੜੇ ਖਾਦੇ, ਜਿਵੇਂ ਤੁਹਾਨੂੰ ਪਤਾ ਹੀ ਵੀ ਅਸੀਂ ਪੱਤਰਕਾਰਾਂ ਦਾ ਬਾਹਰ ਅੰਦਰ ਫਿਰਦੇ ਰਹਿੰਦੇ ਆ। ਅੰਮ੍ਰਿਤਸਰ ਵੀ ਜਾਈਦਾ, ਅੰਮ੍ਰਿਤਸਰ ਦਾ ਕੁਲਚਾ ਬੜਾ ਮਸ਼ਹੂਰ ਆ ਖਾਸ ਕਰਕੇ, ਪਰ ਭਿੱਜਿਆ ਕੁਲਚਾ ਜੇਕਰ ਕਰਾਰਾਪਨ ਕਹੀਏ ਤੇ ਤੁਹਾਡੇ ਕੋਲ ਆ ਕੇ ਅਸੀਂ ਖਾਦਾ ਜਦੋਂ, ਤੇ ਆਲੇ ਦੁਆਲੇ ਦੇ ਬਹੁਤ ਸਾਰੇ ਕੁਲਚੇ ਖਾਦੇ, ਈਵਨ ਕਿ ਧਾਰੀਵਾਲ ਗੁਰਦਾਸਪੁਰ ਵੀ ਅਸੀਂ ਵਿਜ਼ਿਟ ਕਰਦੇ ਤੇ ਖਾਂਦੇ ਰਹਿੰਦੇ ਆ। ਕਰਾਰੇਪਨ ਵਾਸਤੇ ਕਿਹੜੀ ਚੀਜ਼ ਜਿਹੜੀ ਉਹ ਜ਼ਿਆਦਾ ਚਟਪਟੀ, ਜਿਹੜਾ ਕਿਹੜਾ ਮਸਾਲਾ ਯੂਜ਼ ਕਰਦੇ?
ਵਿੱਚ ਜੀ ਗਰਮ ਮਸਾਲੇ ਹੁੰਦੇ ਆ ਜ਼ਿਆਦਾ, ਕਾਲੀ ਮਿਰਚ ਹੋ ਗਈ, ਜੀਰਾ ਹੋ ਗਿਆ, ਬਾਕੀ ਸਾਰੇ ਮਸਾਲੇ ਹੁੰਦੇ ਆ ਗਰਮ ਮਸਾਲੇ ਜਿੰਨੇ ਵੀ ਉਹ ਇਹ ਚ ਪਾਏ ਜਾਂਦੇ ਆ, ਉਹਨਾਂ ਕਰਾਰਾਪਨ ਆਉਂਦਾ ਵਾ। ਕਾਫੀ ਪੁਰਾਣਾ ਵਿੱਚ ਫਿਰ ਤੜਕੇ ਤੁੜਕੇ ਲੱਗਦੇ ਇਹ 'ਚ, ਜਿਹੜਾ ਮਸਾਲੇ ਮਸੂਲੇ ਜ਼ਿਆਦਾ ਪੈਂਦੇ ਆ, ਉਹਨਾਂ ਕਰਾਰਾਪਨ ਆਉਂਦਾ। ਤੇ ਲੋਕੀ ਕਰਾਰੇ ਜਿਹੜੇ ਛੋਲੇ ਕਰਾਰੇ ਜ਼ਿਆਦਾ ਪਸੰਦ ਕਰਦੇ ਆ।
ਤੇ ਉਹਦੇ ਕਰਕੇ ਲੋਕੀ ਫਿਰ ਰੋਟੀ ਨਾਲ ਵੀ ਖਾਂਦੇ ਆ, ਵੈਸੇ ਵੀ ਕੁਲਚੇ ਵੀ ਸ਼ੌਂਕੀਆ ਤੌਰ ਤੇ ਖਾਂਦੇ ਆ, ਬਜ਼ੁਰਗ ਵੀ ਖਾਂਦੇ ਆ ਕੁਲਚੇ ਕਰਕੇ। ਇਹ ਜਿਹੜਾ ਕੁਲਚਾ ਤੁਹਾਨੂੰ ਧਾਰੀਵਾਲ, ਬਟਾਲਾ ਤੇ ਜਾਂ ਗੁਰਦਾਸਪੁਰ ਲਾਗੇ ਦੋ ਤਿੰਨ ਸ਼ਹਿਰਾਂ 'ਚ ਮਿਲੇਗਾ, ਹੋਰ ਕਿਤੇ ਨਹੀਂ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵਿੱਚ ਹੀ ਆ, ਬਾਹਰ ਹੋਰ ਕਿਤੇ ਨਹੀਂ ਚੱਲਦਾ ਹੈਗਾ ਕੁਲਚਾ ਸਾਰਾ। ਭਿੱਜਾ ਕੁਲਚਾ ਜਿਹਨੂੰ ਕਹਿੰਦੇ ਆ। ਇਹ ਧਾਰੀਵਾਲ ਦੇ ਵਿੱਚ ਹੀ ਜ਼ਿਆਦਾ ਚੱਲਦਾ। ਇਹ ਕਾਫੀ ਪੁਰਾਣਾ ਕੰਮ ਚੱਲਦਾ ਆ ਰਿਹਾ ਵਾ ਤੇ ਪੀੜ੍ਹੀ ਦਰ ਪੀੜ੍ਹੀ ਏਦਾਂ ਹੀ ਕੰਮ ਚੱਲੀ ਜਾਣ ਡਿਆ ਚਲੋ।
ਜ਼ਿਆਦਾਤਰ ਫੂਡ ਵਲੌਗਰਾਂ ਦੀ ਵੀਡੀਓ ਤੁਸੀਂ ਵੀ ਵੇਖਦੇ ਹੋਗੇ, ਅਸੀਂ ਵੀ ਵੇਖਦੇ ਆ।
ਹਾਂਜੀ।
ਫੂਡ ਵਲੌਗਰ ਜਦੋਂ ਕਿਸੇ ਕੋਲ ਜਾਂਦੇ ਤਾਂ ਕਹਿੰਦੇ ਵੀ ਸਾਡਾ ਸੀਕ੍ਰੇਟ ਮਸਾਲਾ ਆ। ਤੁਹਾਡਾ ਵੀ ਕੋਈ ਸੀਕ੍ਰੇਟ ਮਸਾਲਾ?
ਨਹੀਂ, ਸੀਕ੍ਰੇਟ ਕੋਈ ਨਹੀਂ ਹੁੰਦਾ, ਉਹੀ ਗਰਮ ਮਸਾਲੇ ਹੁੰਦੇ ਆਪਣੇ ਜੀ ਜਿਹੜੇ ਵਾ।
ਬਸ ਇਹ ਵੀ
ਅਦਰਕ ਲਸਣ ਦਾ ਤੜਕਾ ਲੱਗਾ ਹੁੰਦਾ ਇਹਨਾਂ ਨੂੰ ਬਸ, ਉਹ ਬਸ।
ਤੇ ਮਸਾਲਿਆਂ ਨੂੰ ਯੂਜ਼ ਕਰਨ ਦਾ ਤਰੀਕਾ, ਕਿੰਨੀ ਕੁਆਂਟੀਟੀ ਲੈਣੀ ਹੈ, ਇਹ ਵੀ ਡਿਪੈਂਡ ਕਰਦਾ ਹੈ ਨਾ ਤੇ ਜਿਹਦੇ ਕਰਕੇ ਜਿਹੜਾ ਕਰਾਰਾਪਣ ਆ ਜਾਂਦਾ ਹੈ।
ਹੋਰ ਕੋਈ secret ਨਹੀਂ। ਉਹੀ ਹੈਗਾ ਜੀ, ਹਾਂਜੀ। ਹਾਂਜੀ ਹਾਂਜੀ
ਤੇ ਬਹੁਤ ਸਾਰੀ ਜਨਤਾ ਜਿਹੜੀ ਉਹ ਤੁਹਾਡੇ ਕੋਲ ਇੱਥੇ, ਵੈਸੇ ਤਾਂ ਧਾਰੀਵਾਲ ਚ ਤੁਸੀਂ ਕਾਫੀ ਜ਼ਿਆਦਾ ਫੇਮਸ ਹੋ, ਇੱਕ ਵਧੀਆ ਸੈਟਅਪ ਦੇ ਉੱਤੇ ਬੈਠੇ ਹੋਏ ਹੋ ਤੇ ਲੋਕ ਆਉਂਦੇ ਨੇ, ਪਰ ਜਿਹੜੇ ਲੋਕ ਬਾਹਰੋਂ ਵੀ ਦੂਰੋਂ ਨੇੜੇ ਵੀ ਆਉਂਦੇ ਆ ਖਾਣ ਵਾਸਤੇ।
ਹਾਂਜੀ ਹਾਂਜੀ ਹਾਂਜੀ। ਕਈ ਬਾਹਰ ਫੋਰਨ ਕੰਟਰੀ 'ਚ ਵੀ ਗਏ ਆ ਕਈ ਲੋਕ, ਕਈ ਫੇਰ ਜਿਹੜੇ ਵਾਪਸ ਆਉਂਦੇ ਆ ਉਹ ਵੀ ਕਹਿੰਦੇ ਵੀ ਜ਼ਰੂਰ ਕੁਲਚਾ ਖਾਣ ਆਉਂਦੇ ਆ ਇੱਥੇ, ਕਿ ਉਹ ਪੁਰਾਣੀਆਂ ਬਚਪਨ ਦੀਆਂ ਯਾਦਾਂ ਉਹਨਾਂ ਨਾਲ ਨਾ ਜੁੜੀ ਹੋਈ ਦੀਆਂ।
ਹੂੰ
ਉਹ ਫਿਰ ਜਦੋਂ ਆਉਂਦਾ ਨਾ ਆਪਣਾ ਪੁਰਾਣਾ ਬਚਪਨ ਫੇਰ ਜਿਹੜਾ ਉਹਨਾਂ ਨੂੰ ਚੇਤੇ ਆ ਜਾਂਦਾ ਕਿ ਇੱਥੇ ਬਹਿ ਕੇ ਕੁਲਚੇ ਕਲਚੇ ਖਾਂਦੇ ਰਹੇ ਆ, ਤੇ ਉਹ ਵੀ ਜ਼ਰੂਰ ਆਉਂਦੇ ਆ ਸਾਡੇ ਕੋਲ, ਜਦੋਂ ਆਉਂਦੇ ਵਿਜ਼ਿਟ ਕਰਕੇ ਜਾਂਦੇ ਆ ਇੱਥੋਂ।
ਹੂੰ ਹੂੰ ਹੂੰ। ਤੇ ਖਾਸ ਕਰਕੇ ਜਿਸ ਤਰ੍ਹਾਂ ਨੌਜਵਾਨ ਜਿਹੜੇ ਪੜ੍ਹਦੇ ਸੀ, ਪੜ੍ਹਦੇ ਸਮਝੇ ਖਾਂਦੇ ਸੀ।
ਹਾਂਜੀ। ਲਾਗੇ ਸਾਡੇ DAV school ਪੈਂਦਾ ਵਾ, ਬੁਰ ਸਾਹਿਬ ਪੈਂਦਾ।
ਹੂੰ
ਇੱਥੋਂ ਲੋਕੀ ਜਿਹੜੇ ਬੱਚੇ ਛੋਟੀ ਉਮਰ 'ਚ ਪੜ੍ਹ ਕੇ ਜਾਂਦੇ ਆ, ਉਹ ਵੀ ਨੌਕਰੀਆਂ ਨਾਕਰੀਆਂ ਤੇ ਲੱਗੇ ਹੋਏ ਆ। ਉਹ ਜਦੋਂ ਆਉਂਦੇ ਆ ਫਿਰ ਉਹ ਆ ਕੇ ਦੱਸਦੇ ਰਹੇ ਆ ਵੀ ਰਸ਼ ਪਿਆ ਨਾ, ਕੁਲਚੇ ਖਾ ਕੇ ਚੱਲ ਜਾਂਦੇ, ਤੇ ਮਗਰ ਦਾ ਦਰਵਾਜ਼ਾ ਹੈਗਾ, ਉੱਧਰੋਂ ਲੋਕੀ ਖਾ ਕੇ ਨਿਕਲ ਜਾਂਦੇ ਸੀ। ਤੇ ਲੋਕੀ ਆ ਕੇ ਕਹਿੰਦੇ ਸ਼ਰਾਰਤੀ ਹੁੰਦੇ ਸੀ ਵੀ ਅਸੀਂ ਪੈਸੇ ਨਹੀਂ ਦੇ ਕੇ ਜਾਂਦੇ, ਰਸ਼ ਬੜਾ ਪਿਆ ਹੁੰਦਾ ਸੀ।
ਹਾਂ
ਏਦਾਂ ਦੇ ਲੋਕੀ ਵੀ ਆ ਕੇ ਦੱਸਦੇ ਆ ਵੀ ਚਲੋ ਟਾਈਮ ਹੁੰਦਾ ਬਚਪਨ ਵਿੱਚ ਹਰ ਕੋਈ ਸ਼ੈਤਾਨੀ ਤੇ ਕਰਦਾ ਹੀ ਹੈਗਾ ਵਾ ਚਲੋ, ਪਰ ਫਿਰ ਵੀ ਜਦੋਂ ਸਿਆਣਾ ਹੁੰਦਾ ਫਿਰ ਅਗਲੇ ਨੂੰ ਆਉਂਦਾ ਵੀ ਨਹੀਂ ਯਾਰ ਅਸੀਂ ਉੱਥੇ ਆਉਂਦੇ ਰਹੇ ਆ, ਆਹ ਗੱਲਬਾਤ ਹੁੰਦੀ ਰਹੀ।
ਹੂੰ। ਪਰ ਕਈਆਂ ਨੇ ਸੌਰੀ ਫੀਲ ਵੀ ਕੀਤੀ ਹੋਣੀ ਫਿਰ ਵੀ ਭਾਜੀ ਅਸੀਂ ਏਦਾਂ ਕੀਤਾ ਸੀ ਤੁਹਾਡੇ ਨਾਲ।
ਨਹੀਂ ਨਹੀਂ, ਕਈ ਆ ਕੇ ਕਰਦੇ ਆ, ਕਈ ਅਫਸਰ ਬਣ ਕੇ ਆ ਕੇ ਗੱਲ ਦੱਸਦੇ ਆ, ਆਪਣੀ ਗੱਲ ਆਪ ਆ ਕੇ ਖੁਦ ਦੱਸਦੇ ਆ ਵੀ ਭਾਜੀ ਆਹ ਗੱਲਬਾਤ ਆ, ਅਸੀਂ ਇੱਥੋਂ ਖਾਂਦੇ ਰਹੇ ਆ, ਅਸੀਂ ਮਗਰੋਂ ਸ਼ੈਤਾਨੀ ਕਰਕੇ ਤੇ ਨਿਕਲ ਜਾਣਾ ਏਦਾਂ ਹੀ, ਪੈਸੇ ਨਹੀਂ ਦੇ ਕੇ ਜਾਣਾ।
ਹੂੰ।
ਇਹ ਕਹਿਣਾ ਚਲੋ ਕੋਈ ਗੱਲ ਨਹੀਂ ਆ, ਬੱਚੇ ਆ ਕੋਈ ਗੱਲ ਨਹੀਂ ਆ, ਜੇ ਉਹ ਖਾ ਵੀ ਆਏ ਕੀ ਫਰਕ ਪੈਣ ਡਿਆ, ਕੋਈ ਰੱਬ ਦਾ ਰੂਪ ਹੁੰਦਾ ਕੋਈ ਏਦਾਂ ਹੀ।
ਹੂੰ।
ਹਾਂਜੀ,
ਕਈ ਵਾਰੀ ਉਹਨਾਂ ਦੇ ਪੈਰਾਂ ਪਿੱਛੇ ਸੰਗਤ ਜਿਹੜੀ ਵੱਧੀ ਜਾਂਦੀ ਹੈ ਨਾ।
ਸਹੀ ਜਾਂਦੀ। ਹਾਂਜੀ, ਬਿਲਕੁਲ ਠੀਕ ਹੈ ਜੀ।
ਤੇ ਤਕਰੀਬਨ ਤਕਰੀਬਨ ਕਰਾਰੇਪਨ ਦਾ ਜਿਹੜਾ ਆ ਉਹੀ ਲੋਕੀ ਲੁਫਤ ਲੈਣ ਵਾਸਤੇ ਇੱਥੇ ਪਹੁੰਚਦੇ ਆ। ਤੇ ਆਪਾਂ ਕੋ ਕੁਲਚਾ, ਜਿਵੇਂ ਕਿ ਮੈਂ ਤੇ ਮੇਨ ਭਿੱਜੇ ਕੁਲਚੇ ਕਰਕੇ ਜਿਹੜਾ ਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ।
ਹਾਂਜੀ ਹਾਂਜੀ ਹਾਂਜੀ।
ਭਿੱਜੇ ਕੁਲਚੇ ਤੋਂ ਇਲਾਵਾ ਹੋਰ ਕੀ ਕੀ ਜਿਹੜੀਆਂ ਆਈਟਮ ਆਪਣੇ ਕੋਲ?
ਹੋਰ ਸਾਡੇ ਕੋਲ ਛੋਲੇ ਭਟੂਰੇ ਹੁੰਦੇ ਆ, ਛੋਲੇ ਸਮੋਸੇ ਹੁੰਦੇ ਆ ਤੇ ਭਿੱਜਾ ਕੁਲਚਾ ਹੁੰਦਾ ਤੇ ਚੌਲ ਸਮੋਸੇ ਹੁੰਦੇ, ਬਸ ਇਹੀ ਆਈਟਮ ਰੱਖੀ ਜੀ।
ਹੂੰ ਹੂੰ। ਭਿੱਜਾ। ਹੂੰ। ਤੇ ਅੱਜ ਕੱਲ ਜਿਸ ਤਰ੍ਹਾਂ ਜਿਹੜੀ ਇਹ ਪਲੇਟ ਉਹ ਕਿਸ ਤਰ੍ਹਾਂ ਚੱਲਦੀ ਪਈ ਹੈ?
ਅੱਜ ਕੱਲ੍ਹ 30 ਰੁਪਏ ਰੇਟ ਚੱਲਦਾ ਪਿਆ।
30 ਰੁਪਏ? 30 ਰੁਪਏ ਹਾਲੇ ਵੀ?
ਹਾਂਜੀ, 30 ਰੁਪਏ। ਹਾਂਜੀ।
ਕਾਫੀ ਜ਼ਿਆਦਾ ਬਾਹਰ ਜਿਹੜੀ ਮਹਿੰਗਾਈ ਵੱਧਦੀ ਜਾਂਦੀ ਹੈ।
ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਦੀ ਹੁਣ ਵੈਸੇ ਤੇ। ਚਲੋ ਪੁਰਾਣੇ ਗਾਹਕ ਲੱਗੇ ਦੇ ਆ, ਅਸੀਂ ਕਹਿੰਦੇ ਥੋੜੇ ਪੈਸੇ ਬਚ ਜਾਣ, ਚਲੋ ਗੱਡੀ ਚੱਲੀ ਜਾਂਦੀ ਹੈ ਮਾੜੀ ਮੋਟੀ। ਪਹਿਲਾਂ 5 ਰੁਪਏ ਪਲੇਟ ਸੀ ਕਾਫੀ ਦੇਰ ਪਹਿਲਾਂ ਤੇ ਕਾਫੀ ਗਾਹਕ ਚੱਲਦਾ ਹੁੰਦਾ ਸੀ।
ਹੂੰ
ਮਹਿੰਗਾਈ ਨਾਲ ਥੋੜਾ ਗਾਹਕ ਦਾ ਵੀ ਫਰਕ ਪੈ ਗਿਆ, ਜਿਉਂ ਜਿਉਂ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ, ਰਿਫਾਈਂਡ ਘਿਓ ਤੇਲ ਬੜੇ ਮਹਿੰਗੇ ਹੋ ਗਏ ਦੇ ਆ, ਚਨੇ ਸਸਤੇ ਹੁੰਦੇ ਉਹ ਮਹਿੰਗਾ ਹੋ ਗਿਆ ਦਾ।
ਹੂੰ ਹੂੰ ਹੂੰ
ਅੱਗੇ ਆਟਾ 10 ਰੁਪਏ ਕਿਲੋ, 40 ਰੁਪਏ ਕਿਲੋ ਮੈਦਾ ਵਿਕਦਾ ਪਿਆ, ਬੜਾ ਮੁਸ਼ਕਲ ਹਨ ਵੈਸੇ ਤੇ ਚਲੋ ਟਾਈਮ ਪਾਸ ਹੋ ਜਾਂਦਾ।
ਹੂੰ ਹੂੰ।
ਬਹੁਤ ਵਧੀਆ ਜੀ, ਤੁਸੀਂ ਦੇਖਦੇ ਪਏ ਹੋ ਇਸ ਟਾਈਮ ਸਾਡੇ ਨਾਲ ਵੀਰ ਦਾ ਜਿਹੜਾ ਸੈਟਅਪ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਇੱਥੋਂ ਨਾਲ ਹੀ ਜੇਕਰ ਮੈਂ ਸੈਟਅਪ ਤੇ ਕਹਾਂ, ਨਹਿਰ ਦੇ ਕਿਨਾਰੇ, ਠੰਡੀ ਨਹਿਰ ਦੇ ਕਿਨਾਰਿਆਂ ਦੇ ਉੱਤੇ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਨਹਿਰ ਆ, ਨਹਿਰ ਦੇ ਉੱਤੇ ਭਾਜੀ ਹੋਣਾਂ ਦਾ ਇਹ ਸੈਟਅਪ ਆ, ਵਧੀਆ ਸੈਟਅਪ ਆ। ਤੇ ਜਿਹੜਾ ਆ ਤਕਰੀਬਨ ਤਕਰੀਬਨ ਜਿਹੜੇ ਇੱਥੇ ਛੋਲੇ ਸਮੋਸੇ ਜਾਂ ਕੁਲਚੇ ਛੋਲੇ ਜਿਹੜੇ ਆ ਉਹ ਖਾਣ ਨੂੰ ਤੁਹਾਨੂੰ ਮਿਲ ਜਾਣਗੇ, ਭਟੂਰੇ ਮਿਲ ਜਾਣਗੇ।
ਕਿੰਨੇ?
ਲਗਾਤਾਰ ਭਾਜੀ ਹੋਰੀ ਜਿਹੜੇ ਆ ਦੇਖਦੇ ਪਏ ਹੋ ਤੁਸੀਂ ਕਿ ਤੜਕਾ ਲਾਈ ਜਾ ਰਹੇ ਆ ਤੇ ਬਣਾਈ ਜਾ ਰਹੇ ਆ। ਕਸਟਮਰ ਜਿਹੜੇ ਆ ਉਹ ਲਗਾਤਾਰ ਜਿਹੜਾ ਆ ਆ ਰਹੇ ਨੇ ਤੇ ਜਿਹੜਾ ਆ ਚੌਲ ਸਮੋਸੇ, ਕੁਲਚੇ ਛੋਲੇ, ਜਾਂ ਤੁਸੀਂ ਜੇਕਰ ਚੌਲ ਸਮੋਸਿਆਂ ਤੋਂ ਇਲਾਵਾ ਕੁਲਚੇ ਛੋਲੇ, ਭਟੂਰੇ ਵਗੈਰਾ ਵੀ ਖਾਣਾ ਚਾਹੁੰਦੇ ਹੋ ਤਾਂ ਉਹ ਵੀ ਜ਼ਰੂਰ ਇੱਥੋਂ ਖਾ ਕੇ ਜਾਓ, ਕਿਉਂਕਿ ਸਭ ਤੋਂ ਜ਼ਿਆਦਾ ਕਰਾਰਾਪਨ ਜੇਕਰ ਆਪਾਂ ਕਹਿ ਲਈਏ ਕਿ ਟੇਸਟ ਦੇ ਵਿੱਚ ਜਿਹੜਾ ਬੈਸਟ ਬੈਸਟ ਟੇਸਟ Dhariwal ਦੇ ਵਿੱਚ ਜਿਹੜਾ ਤੁਹਾਨੂੰ ਨਹਿਰ ਦੇ ਉੱਤੇ ਛੋਲੇ ਭਟੂਰੇ ਜਿਹੜੇ ਆ ਦੇਖਣ ਨੂੰ ਮਿਲਣਗੇ। ਵੀਰ ਜੀ, ਦੁਕਾਨ ਦਾ ਨਾਂ ਕੀ ਹੈ ਤੇ ਕਿਸ ਤਰ੍ਹਾਂ ਜੇ ਕੋਈ ਬਾਹਰੋਂ ਆਏ ਤਾਂ ਆ ਸਕਦਾ ਹੈ? ਆਪਣੇ ਵੱਲੋਂ ਦੱਸ ਦਿਓ ਥੋੜਾ ਜਿਹਾ।
ਇਹ ਜੀ ਭਾਜੀ ਪਹਿਲਾਂ ਪ੍ਰੇਮ ਛੋਲਿਆਂ ਵਾਲੇ ਦੇ ਨਾਂ ਤੇ ਹੀ ਦੁਕਾਨ, ਉਹ ਸਾਡੇ ਡੈਡੀ ਦੇ ਚਾਚਾ ਹੀ ਲੱਗਦੇ ਆ, ਉਹ ਫਿਰ ਸਾਨੂੰ ਦੇ ਗਏ, ਉਹ ਐਕਸਪਾਇਰ ਹੋ ਗਏ ਦੇ ਆ।
ਹੂੰ ਹੂੰ ਹੂੰ
ਤੇ ਕਾਫੀ ਸਮੇਂ ਤੋਂ ਅਸੀਂ ਹੁਣ ਦੁਕਾਨ ਚਲਾਉਣ ਡੇ ਆ।
ਹੂੰ
ਸਾਡੇ ਫਾਦਰ ਦਾ ਨਾਮ ਹੈਗਾ ਰਤਨ ਲਾਲ, ਅਸੀਂ ਉਹਨਾਂ ਦੇ ਗਾਂਹ ਬੇਟੇ ਆ, ਮੇਰਾ ਨਾਮ ਵਿਸ਼ਾਲ ਹੈਗਾ।
ਹੂੰ ਹੂੰ
ਹਾਂਜੀ। ਇੱਕ ਛੋਟਾ ਬ੍ਰਦਰ ਆ, ਉਹ ਸੁਨੀਲ ਕੁਮਾਰ ਆ, ਉਹ ਵੀ ਇਸ ਤਰ੍ਹਾਂ ਰਲ ਮਿਲ ਕੇ ਕੰਮ ਕਰਦੇ ਆ ਏਦਾਂ ਹੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਜੀ, ਬਹੁਤ ਹੀ ਪਿਆਰ ਦੇ ਨਾਲ, ਬੜੀ ਸਭ ਤੋਂ ਵੱਡੀ ਗੱਲ ਹੈ ਵੀ ਇੱਕ ਸਾਫ ਸੁਥਰਾ, ਦੂਸਰੀ ਇਹਨਾਂ ਦੀ ਜਿਹੜੀ ਗੱਲ ਹੈ ਵੀ ਪਿਆਰ ਦੇ ਨਾਲ ਜਿਹੜਾ ਆ ਗਾਹਕ ਨੂੰ ਬੁਲਾਉਣਾ, ਪਿਆਰ ਦੇ ਨਾਲ ਗਾਹਕ ਨੂੰ ਟਰੀਟ ਕਰਨਾ ਤੇ ਗਾਹਕ ਨੂੰ ਜਿਹੜਾ ਆ ਭੁਗਤਾਉਣਾ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਰੋਟੀ ਪਰੋਸ ਕੇ ਦੇਣ, ਕਿਉਂਕਿ ਖਾਣਾ ਜਦੋਂ ਦੁਪਹਿਰ ਦਾ ਜੀ ਖਾਣਾ ਹੁੰਦੇ ਤਾਂ ਰੋਟੀ ਪਰੋਸਣਾ ਹੁੰਦਾ ਤੇ ਪਿਆਰ ਦੇ ਨਾਲ ਪਰੋਸ ਕੇ ਜਿਹੜਾ ਆ ਬੜੇ ਵਧੀਆ ਤਰੀਕੇ ਦੇ ਨਾਲ ਵੀਰ ਹੋਰੀ ਦਿੰਦੇ ਨੇ। ਜੇਕਰ ਤੁਸੀਂ Dhariwal ਦੇ ਵਿੱਚ ਆ ਰਹੇ ਹੋ ਤੇ ਇੱਕ ਵਾਰੀ ਨਹਿਰ ਦੇ ਉੱਤੇ ਵਿਸ਼ਾਲ ਭਾਜੀ ਉਹਨਾਂ ਦੇ ਕੋਲ ਜ਼ਰੂਰ ਆਓ ਤੇ ਇੱਕ ਵਾਰੀ ਜਿਹੜਾ ਆ ਆਪਣਾ ਇੱਥੋਂ ਦਾ ਟੇਸਟ ਜ਼ਰੂਰ ਪਸੰਦ ਕਰਕੇ ਜਾਓ ਤੇ ਖਾ ਕੇ ਜਾਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਨਾਲ।